ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ ਪੱਚੀ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ, ਇਹਨਾਂ ਪੰਜ ਛੇ ਦਿਨਾਂ ਵਿੱਚ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਰਹਿਣਗੇ, ਧੁੱਪ, ਬੱਦਲਵਾਈ, ਹਵਾ ਅਤੇ ਠੰਡ ਜਾਂ ਗਰਮੀ ਦੇ ਕਿਵੇਂ ਦੇ ਹਾਲਾਤ ਰਹਿਣਗੇ, ਕਿਉਂਕਿ ਬੀਤੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਚੰਗੀ ਧੁੱਪ ਪੈਣ ਦੇ ਕਾਰਨ ਪੰਜਾਬ ਦੇ ਵਿੱਚ ਕੜਾਕੇ ਦੀ ਗਰਮੀ ਦਾ ਮਾਹੌਲ ਬਣਿਆ ਹੋਇਆ ਹੈ, ਜੋ ਕਿ ਸਾਨੂੰ ਫਰਵਰੀ ਦੇ ਆਖਰੀ ਦਿਨਾਂ ਵਿੱਚ ਗਰਮੀ ਦੇਖਣ ਨੂੰ ਮਿਲ ਰਹੀ ਸੀ, ਉਹ ਗਰਮੀ ਸਾਨੂੰ ਹੁਣ ਜਨਵਰੀ ਦੇ ਆਖਰੀ ਦਿਨਾਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਲਗਭਗ ਐਵਰੇਜ ਤਾਪਮਾਨ ਜਿਹੜਾ ਬਾਈ ਤੋਂ ਤੇਈ ਡਿਗਰੀ ਦੇਖਣ ਨੂੰ ਮਿਲ ਰਿਹਾ, ਜੋ ਕਿ ਬਹੁਤ ਜ਼ਿਆਦਾ ਹੈ। ਇੰਨਾ ਜ਼ਿਆਦਾ ਤਾਪਮਾਨ ਪੰਜਾਬ ਦੇ ਵਿੱਚ ਜਨਵਰੀ ਮਹੀਨੇ ਵਿੱਚ ਕਦੀ ਨਹੀਂ ਦੇਖਿਆ ਗਿਆ ਅਤੇ ਇਹ ਜਿਹੜਾ ਤਾਪਮਾਨ ਹੈ ਕਾਫੀ ਜ਼ਿਆਦਾ ਵਧਣ ਦੇ ਕਾਰਨ ਕਿਸਾਨਾਂ ਦੀ ਚਿੰਤਾ ਵੱਧ ਰਹੀ ਹੈ, ਕਿਉਂਕਿ ਕਣਕ ਦੀ ਫਸਲ ਦੀ ਗਰੋਥ ਲਈ ਥੋੜ੍ਹਾ ਜਿਹਾ ਠੰਡ ਦਾ ਮਾਹੌਲ ਬਣ ਚਾਹੀਦਾ ਹੁੰਦਾ ਹੈ, ਪਰ ਇੰਨੇ ਜ਼ਿਆਦਾ ਤਾਪਮਾਨ ਹੋਣ ਦੇ ਕਾਰਨ ਕਿਤੇ ਨਾ ਕਿਤੇ ਉਹਨਾਂ ਦੀ ਚਿੰਤਾ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕਰਾਂਗੇ ਮੌਸਮ ਦੇ ਹਾਲਾਤਾਂ ਦੀ, ਤੁਹਾਡੇ ਇਲਾਕੇ ਵਿੱਚ ਕਿਵੇਂ ਦੇ ਹਾਲਾਤ ਨੇ ਕਮੈਂਟ ਕਰਕੇ ਦੱਸ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ ਇਹ ਚਾਰ ਪੰਜ ਦਿਨ ਨੇ, ਇਹਨਾਂ ਵਿੱਚ ਗਰਮੀ ਦਾ ਮਾਹੌਲ ਲਗਾਤਾਰ ਬਰਕਰਾਰ ਰਹੇਗਾ। ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਕਿ ਪੰਜਾਬ ਦਾ ਮੌਸਮ ਸਾਫ਼ ਹੈ, ਪੱਛਮੀ ਹਵਾ ਲਗਾਤਾਰ ਚੱਲ ਰਹੀ ਹੈ, ਜਿਸ ਦੇ ਕਾਰਨ ਠੰਡ ਦਾ ਮਾਹੌਲ ਕਾਫੀ ਜ਼ਿਆਦਾ ਘੱਟ ਰਿਹਾ ਹੈ। ਬੇਸ਼ੱਕ ਪੱਛਮੀ ਹਵਾਵਾਂ ਠੰਡੀਆਂ ਹੁੰਦੀਆਂ ਨੇ, ਪਰ ਉਸ ਦਾ ਵੀ ਅਸਰ ਕੋਈ ਬਹੁਤ ਜ਼ਿਆਦਾ ਦੇਖਣ ਨੂੰ ਨਹੀਂ ਮਿਲ ਰਿਹਾ। ਐਵਰੇਜ ਤਾਪਮਾਨ ਬਾਈ ਡਿਗਰੀ ਪਹੁੰਚ ਚੁੱਕਿਆ। ਲਗਾਤਾਰ ਉਨੱਤੀ ਅਤੇ ਤੀਹ ਤਰੀਕ ਤੱਕ ਇਸੇ ਤਰੀਕੇ ਦਾ ਮਾਹੌਲ ਬਣਿਆ ਰਹੇਗਾ, ਪੱਛਮੀ ਹਵਾ ਚੱਲੇਗੀ, ਤਾਪਮਾਨ ਬਾਈ ਡਿਗਰੀ ਤੋਂ ਤੇਈ ਡਿਗਰੀ ਦੇ ਵਿਚਕਾਰ ਰਹਿਣਗੇ ਅਤੇ ਚੰਗੀ ਧੁੱਪ ਲੱਗਣ ਦੇ ਹਾਲਾਤ ਪੰਜਾਬ ਦੇ ਵਿੱਚ ਬਰਕਰਾਰ ਰਹਿਣਗੇ। ਤੀਹ ਤਰੀਕ ਤੋਂ ਬਾਅਦ ਇੱਕ ਸਿਸਟਮ ਜਿਹੜੇ ਨੇ ਉਹ ਪਹਾੜੀ ਖੇਤਰਾਂ ਦੇ ਵੱਲੋਂ ਹੁੰਦੇ ਹੋਏ ਆਉਣਗੇ, ਚੱਕਰਵਾਤੀ ਮਾਹੌਲ ਬਣਾਉਣਗੇ, ਕਿਉਂਕਿ ਇਹ ਸਿਸਟਮ ਜਿਹੜੇ ਨੇ ਇਸ ਤਰੀਕੇ ਨਾਲ ਪੰਜਾਬ ਵੱਲ ਕੂਚ ਕਰਨਗੇ ਅਤੇ ਖਾਸ ਤੌਰ 'ਤੇ ਪਹਾੜੀ ਖੇਤਰਾਂ ਵੱਲੋਂ ਇਹ ਪੰਜਾਬ ਵੱਲ ਆਉਣਗੇ, ਜਿਸ ਦੇ ਨਾਲ ਪੰਜਾਬ ਦੇ ਦੁਆਬੇ ਦੇ ਇਲਾਕੇ ਦੀ ਗੱਲ ਕੀਤੀ ਜਾਵੇ, ਖਾਸ ਤੌਰ 'ਤੇ ਜਿਹੜੀ ਆਹ ਬੈਲਟ ਹੈ ਇਹਦੇ ਵਿੱਚ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਨੰਗਲ, ਅਨੰਦਪੁਰ, ਚੰਡੀਗੜ੍ਹ, ਮੋਹਾਲੀ, ਕੁਰਾਲੀ, ਪਟਿਆਲਾ, ਜਲੰਧਰ, ਲੁਧਿਆਣੇ ਦਾ ਕੁਛ ਇਲਾਕਾ ਅਤੇ ਫਤਿਹਗੜ੍ਹ ਸਾਹਿਬ ਦੇ ਕੁਛ ਇਲਾਕਿਆਂ ਵਿੱਚ ਹਲਕੇ ਦਰਮਿਆਨੀ ਬੂੰਦਾਬਾਂਦੀ ਸਾਨੂੰ ਤੀਹ ਤਰੀਕ ਤੋਂ ਲੈ ਕੇ ਦੋ ਫਰਵਰੀ ਤੱਕ ਹੁੰਦੀ ਦਿਖਾਈ ਦੇਵੇਗੀ, ਜਿਸ ਦੇ ਮਤਲਬ ਕਿ ਜਨਵਰੀ ਦੇ ਆਖਰੀ ਦਿਨਾਂ ਵਿੱਚ ਸਾਨੂੰ ਮੌਸਮੀ ਬਦਲਾਵ ਦੇਖਣ ਨੂੰ ਮਿਲਦਾ ਹੋਇਆ ਦਿਖਾਈ ਦੇਵੇਗਾ। ਫਿਲਹਾਲ ਚਾਰ ਪੰਜ ਦਿਨ ਪਏ ਨੇ, ਇਸ ਸਿਸਟਮ ਵਿੱਚ ਥੋੜ੍ਹੀ ਬਹੁਤੀ ਚੇਂਜ ਵੀ ਹੋਵੇਗੀ, ਕਿਉਂਕਿ ਦੋ ਤਿੰਨ ਦਿਨਾਂ ਦੇ ਵਿਚਕਾਰ ਹੀ ਮੌਸਮ ਕਾਫੀ ਜ਼ਿਆਦਾ ਬਦਲਦਾ ਹੋਇਆ ਦਿਖਾਈ ਦੇਵੇਗਾ। ਅਜਿਹੀ ਜ਼ਰੂਰ ਉਮੀਦ ਹੈ ਕਿ ਹਾਂ, ਜਨਵਰੀ ਦੇ ਆਖਰੀ ਦਿਨਾਂ ਵਿੱਚ ਦੁਬਾਰਾ ਤੋਂ ਮੌਸਮ ਬਦਲੇਗਾ, ਠੰਡ ਦੇ ਹਾਲਾਤ ਦੁਬਾਰਾ ਤੋਂ ਹੋਣਗੇ, ਦਿਨ ਦਾ ਐਵਰੇਜ ਤਾਪਮਾਨ ਪੰਦਰਾਂ ਸੋਲਾਂ ਡਿਗਰੀ ਤੱਕ ਆਵੇਗਾ ਅਤੇ ਗਰਮੀ ਦੇ ਵਿੱਚ ਕਿਤੇ ਨਾ ਕਿਤੇ ਦੁਬਾਰਾ ਤੋਂ ਗਿਰਾਵਟ ਆਉਂਦੀ ਦਿਖਾਈ ਦੇਵੇਗੀ, ਠੰਡ ਦੇ ਵਿੱਚ ਵਾਧਾ ਹੋਵੇਗਾ। ਆਉਂਦੇ ਦੋ ਤਿੰਨ ਦਿਨਾਂ ਵਿੱਚ ਹਲਕੀ ਦਰਮਿਆਨੀ ਧੁੰਦ ਵੀ ਦੇਖਣ ਨੂੰ ਮਿਲੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਪੱਚੀ ਤਰੀਕ ਤੋਂ ਲੈ ਕੇ ਇਕੱਤੀ ਜਨਵਰੀ ਦੇ ਮੌਸਮ ਦੀ। ਬਾਕੀ ਫਰਵਰੀ ਮਹੀਨੇ ਦੀ ਨਵੀਂ ਇੱਕ ਅਪਡੇਟ ਜੋ ਵੀ ਸਾਡੇ ਤੱਕ ਪਹੁੰਚੇਗੀ, ਤੁਹਾਡੇ ਤੱਕ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।